ਕਰਨ ਦੀ ਭਰਤੀ ਮੁਹਿੰਮ ਤੇ ਚੱਲਦੀ ਹੈ ਨਾਂ ਦੀ ਨਾਲ ਪਰ ਯੂ ਤੇ ਨੌਜਵਾਨਾਂ ਦੇ ਉੱਪਰ ਵੀ ਇਲਜ਼ਾਮ ਲੱਗ ਰਿਹਾ ਤੁਹਾਡੇ ਯੂ ਦਾ ਜਨਰਲ ਸੈਕਟਰੀ ਹੈ ਉਸ ਉੱਪਰ ਇਲਜ਼ਾਮ ਲੱਗ ਰਿਹਾ ਕਿ ਕਿਰਪਾਨਾਂ ਮਾਰੀ ਗਈਆਂ ਹਮੇਸ਼ਿੰਗ ਛੋਟੀ ਦੇ ਉੱਪਰ ਸਹਿਜ ਮੱਕੜਾ ਹੁਦਾਂ ਨਾਮ ਲਿੱਤਾ ਜਾ ਰਿਹਾ ਕਿ ਨਸ਼ਾ ਵੀ ਵੇਚਦਾ ਹੈ ਤੇ ਉਸ ਨੂੰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ ਜਿਹੜਾ ਸਹਿਜ ਮੱਕੜ ਹੈ ਮੇਰੇ ਜਿਵੇਂ ਛੋਡੇ ਭਰਾ ਵਾਂਗੂ ਸਾਡੇ ਸਟੂਡੈਂਟ ਵਿੰਗ ਦੇ ਵਿੱਚ ਉਹਨੇ ਐਸਓਏ ਦੇ ਵਿੱਚ ਮੇਰੇ ਨਾਲ ਕੰਮ ਕੀਤਾ ਤੇ ਤਿੰਨ ਪੀੜੀਆਂ ਤੋਂ ਮੇਰੇ ਨਾਨਕਾ ਪਰਿਵਾਰ ਗਵਾਂਢੀ ਹੈ ਉੱਥੇ ਉਹਦੇ ਫਾਦਰ ਸਾਹਿਬ ਦਾ ਸਾ ਤੁਸੀਂ ਮੰਨੋਗੇ ਉਹਦੇ ਫਾਦਰ ਸਾਹਿਬ ਦਸਾਂ ਨੋਹਾਂ ਦੀ ਕਿਰਤ ਕਰਨ ਵਾਲੇ ਇਨਸਾਨ ਨੇ ਟੈਰੀ ਦਾ ਕੰਮ ਆਉਂਦਾ ਆ ਉਹਨਾਂ ਦਾ ਕਿਰਦਾਰ ਆ ਤੁਸੀਂ ਬੱਚੇ-ਬੱਚੇ ਨੂੰ ਮੱਲੇ ਵਿੱਚ ਸਾਡੇ ਉੱਥੇ ਜਾ ਕੇ ਪੁੱਛੋਗੇ ਤਾਂ ਤੁਹਾਨੂੰ ਪਰਿਵਾਰ ਬਾਰੇ ਦੱਸਿਆ ਜਾਊਗਾ ਵੀ ਉਹ ਪਰਿਵਾਰ ਜ਼ਮੀਨੀ ਪੱਧਰ ਦੇ ਮਿਹਨਤੀ ਕਰਨ ਮਿਹਨਤ ਕਰਨ ਵਾਲਾ ਪਰਿਵਾਰ ਆ ਤੇ ਜਿਹੜੀ ਗੱਲ ਕਰਦੇ ਤੁਸੀਂ ਆ ਉਹ ਜਿਹੜਾ ਜਿਹਨ ਲੜਾਈ ਹੋਈ ਆ ਮੈਂ ਉਹਨੂੰ ਜਾਣਦਾ ਨਹੀਂ ਪਤਾ ਨਹੀਂ ਕੌਣ ਮੁੰਡਾ ਹਰਬੀਤ ਕੋਈ ਐ ਕੁਝ ਨੌਜ ਐ ਜਿਹੜਾ ਬਿਆਨ ਦੇ ਦੇ ਰਿਹਾ ਉਹ ਬੰਦੇ ਦਾ ਤੁਸੀਂ ਜੇ ਕਿਰਦਾਰ ਦੇਖੋਗੇ ਉਹ ਆਮ ਮੁੱਦਿਆਂ ਨੂੰ ਜਿਹੜੇ ਜਿਹੜੇ ਆਮ ਮੁੱਦੇ ਹੁੰਦੇ ਨੇ ਆਪਣੇ ਲੋਕਲ ਲੈਵਲ ਤੇ ਉਹਨੂੰ ਧਾਰਮਿਕ ਮੁੱਦਾ ਬਣਾ ਕੇ ਉਹ ਪੈਸੇ ਖਾਣ ਵਾਲੇ ਬੰਦੇ ਨੇ ਉਹ ਉਹ ਕੀ ਗੱਲ ਕਰਨਗੇ ਰੋ ਨਸ਼ੇ ਦਾ ਇਜ਼ਾਮ ਆ ਰਿਹਾ ਕਿ ਨਸ਼ਾ ਵੇਦਾ ਕਿਸੇ ਦਾ ਨਾਮ ਮੈਂ ਤੁਹਾਨੂੰ ਉਹ ਹੀ ਦੱਸ ਰਿਹਾ ਜੀ ਜਿਹੜਾ ਉਹਦਾ ਪਰਿਵਾਰ ਹੈ ਸਹਿਜ ਮੱਕੜ ਜੀ ਦਾ ਉਹਦੇ ਫਾਦਰ ਸਾਹਿਬ ਦਸਾਂ ਨੋਹਾ ਕਿਰਤ ਕਰਨ ਵਾਲੇ ਉਹ ਪਰਿਵਾਰ ਦੇ ਵਿੱਚ ਆਉਂਦੇ ਨੇ ਮਿਹਨਤੀ ਨੇ ਡੈਰੀ ਦਾ ਕੰਮ ਚਲਾਉਂਦੇ ਨੇ ਵੀ ਆਪਾਂ ਜੇ ਆਪਾਂ ਗੱਲ ਕਰੀਏ ਉਹ ਉਹ ਦੂਜੇ ਦੇ ਦੂਜਾ ਬੰਦਾ ਜਿਹੜਾ ਉਹਦਾ ਉਹਦਾ ਕਿਰਦਾਰ ਤੁਸੀਂ ਦੇਖ ਲਓ ਕਿਸੇ ਨੂੰ ਪੁੱਛ ਕੇ ਦੇਖ ਲਓ ਦੇ ਬਾਰੇ 295 ਦੇ ਉੱਤੇ ਪਰਚਾ ਹੋਇਆ ਹੈ ਜੀ ਉਹ ਉਹ ਹਰਮੀਤ ਮੁੰਡੇ ਤੇ ਸਰੋਂ ਕਿਸ ਤਰ੍ਹਾਂ ਦੀ ਕਾਰਵਾਈ ਜਾਂਦੇ ਕਿਉਂਕਿ ਸਹਿਜ ਮੱਕੜ ਸਾਹਮਣੇ ਨਹੀਂ ਆ ਰਿਹਾਗਾ ਅੱਜ ਤੁਸੀਂ ਕਾਹਤ ਉਹ ਦਿਨ ਬਾਅਦ ਜਿਹੜਾ ਹੈ ਵੀ ਦੇਖੋ ਬੇਨਤੀ ਹੈ ਜੀ ਸਹਿਜ ਮੱਕੜ ਮੈਨੂੰ ਨਹੀਂ ਪਤਾ ਜਿਹੜਾ ਜੋ ਆ ਚੀਜ਼ ਹੈ ਜੇ ਕਿਸੇ ਨੇ ਸੱਟ ਮਜੀ ਆ ਉਹ ਕਾਨੂੰਨੀ ਕਾਰਵਾਈ ਆ ਹਨਾ ਜੇ ਤੁਸੀਂ ਗੱਲ ਕਰੋਗੇ ਅਸੀਂ ਸਹਿਜ ਮੱਕੜ ਦੇ ਨਾਲ ਸਾਡਾ ਯੂਥ ਅਕਾਲੀ ਦਲ ਨੌਜਵਾਨ ਅਸੀਂ ਨਾਲ ਖੜੇ ਹਾਂ ਡੱਟ ਕੇ ਪਹਿਰਾ ਦੇਵਾਂਗੇ ਜੇ ਜੇ ਉੱਤੇ ਕੋਈ ਗੱਲ ਆਉਂਦੀ ਆ ਅ ਕਮੇਟੀ ਸਪਰਤੀ ਭੋਲੀ ਸ਼ੁਰੂ ਹੋ ਗਈ ਹੈ ਕਿੰਨਾ ਉਤਸ਼ਾਹ ਮਿਲ ਨੌਜਵਾਨਾਂ ਦੇ ਵਿੱਚ ਇੱਕ ਬੋਲ ਨੌਜਵਾਨਾਂ ਦੇ ਵਿੱਚ ਨਹੀਂ ਹਰ ਵਰਗ ਦੇ ਵਿੱਚ ਹੈ ਮਾਈਆਂ ਚ ਭਾਈਆਂ ਚ ਦੁਕਾਨਦਾਰਾਂ ਚ ਦਲਤਾ ਚ ਆਪਣੇ ਵਪਾਰੀਆਂ ਚ ਮਜ਼ਦੂਰਾਂ ਦੇ ਵਿੱਚ ਹੈ ਕਿਉਂਕਿ ਸ਼੍ਰੋਮ ਨੇ ਕਾਲੇ ਦਾ ਸੰਘਰਸ਼ ਨਿਕਲੀ ਇਹ ਪਾਰਟੀ ਹੈ 104 ਸਾਲ ਪੰਜਾਬ ਦੇ ਲੋਕਾਂ ਦੇ ਹਰ ਵਰਗ ਦੀ ਸੇਵਾ ਕੀਤੀ ਇਸ ਪਾਰਟੀ ਨੇ ਬੜੀ ਬੜੀ ਯਾਦਗਾਰਾਂ ਬਣਾਈਆਂ ਨੇ ਪੰਜਾਬ ਦੇ ਵਿੱਚ ਵੱਡੇ ਸਰਮਲਪੁਰ ਨਾਟਪੜਾ ਆਇਆ ਨੇ ਪੰਜਾਬ ਦੇ ਵੱਡੀ ਇਨਫਰਾਸਟ੍ਰਕਚਰ ਦਿੱਤਾ ਜਿਹੜਾ ਕਿ ਅੱਜ ਪੰਜਾਬ ਦੇ ਵਿੱਚ ਅਸੀਂ ਮਾਣ ਨਾਲ ਕਹਿ ਸਕਦਾ ਸੁਖਬੀਸ ਸਿੰਘ ਬਾਦਲ ਇਹ ਪੰਜਾਬ ਨੂੰ ਪੰਜ ਹਵਾਈ ਅੱਡੇ ਦਿੱਤੇ ਨੇ ਮਹਾਲਿਆ ਹਵਾਈ ਅੱਡੇ ਦਾ ਉਹਦੀ ਇੱਕ ਦੇਣ ਆ ਉਹਨਾਂ ਦੀ ਦੇਣ ਆ ਕਿ ਪੰਜਾਬ ਦੇ ਵਿੱਚ ਅੱਜ ਅੰਤਰਰਾਸ਼ਟਰੀ ਹਵਾਈ ਅੱਡਾ ਚੱਲ ਰਿਹਾ ਤੇ ਕਦੇ ਸੋਚਿਆ ਸੀ ਕਿਸੇ ਨੇ ਪੰਜਾਬ ਦੇ ਵਿੱਚ ਐਵੇਂ ਛਣ ਇੰਨੇ ਵੱਡੇ ਮਕਾਮ ਤੇ ਆਊਗਾ ਇਹ ਤਾਂ ਨਲਾਇਕੀ ਹੈ ਸਰਕਾਰਾਂ ਦੀ ਪੰਨ ਕੈਪਟਨ ਸਰਕਾਰ ਦੀ ਹੁਣ ਭਗਵਾਨਤ ਮਾਨ ਦੇ ਕਿ ਉਹਨਾਂ ਦਾ ਬਣਾਇਆ ਇਨਫਰਾਸਟ੍ਰਕਚਰ ਹੀ ਸਾਭ ਸਕੇ ਤੇ ਪੰਜਾਬ ਦਾ ਸਨਤ ਮਾਈਗਰੇਟ ਹੋ ਕੇ ਦੂਜੀ ਸਟੇਟਾਂ ਨੂੰ ਜਾ ਰਿਹਾ ਹੈ ਮੈਂ ਘੋਰ ਬੇਨਤੀ ਕਰਦਾ ਹਾਂ ਸਰਕਾਰ ਦੀ ਨਲਾਕੀ ਤੋਂ ਜाहिर ਹੁੰਦੀ ਹੈ ਕਿ ਅੱਜ 200 ਤੋਂ 250 ਕਰੋੜ ਦਾ ਨੁਕਸਾਨ ਹੋ ਚੁੱਕਾ ਹੈ ਕੇਵਲ ਸ਼ੰਭੂ ਦੇ ਜਿਹੜੇ ਕਿਸਾਨ ਬੈਠੇ ਨੇ ਕਿਸਾਨਾਂ ਦਾ ਮਸਲਾ ਨਹੀਂ ਕੋਈ ਹੱਲ ਕਰ ਸਕਿਆ ਮਾਨ ਸਾਹਿਬ ਐਤਕ ਕਿਸਾਨਾਂ ਦੀ ਗੱਲ ਹੀ ਕਰ ਸਕਿਆ ਹੈ ਪੰਜਾਬ ਦਾ ਵਪਾਰ ਬੁਰੀ ਤਰ੍ਹਾਂ ਅੱਜ ਦੂਜੀ ਸਟੇਟਾਂ ਨੂੰ ਜਾਰ ਹੈ ਇਹ ਇੱਕ ਪਾਸੇ ਬਿਜ਼ਨੈਸ ਲੀਡਰ ਸੁਖਬੀਰ ਸਿੰਘ ਬਾਦਲਾ ਵਿਜ਼ਨ ਤੇ ਉਹਦੇ ਬਣਾਏ ਹੋਏ ਇਨਫਰਾਸਟ੍ਰਕਚਰ ਨੂੰ ਨਾ ਸਾਫ਼ ਸਕਣ ਵਾਲੀ ਕੈਪਟਨ ਸਰਕਾਰ ਤੇ ਮਾਨ ਸਰਕਾਰ ਅੱਜ ਨੈਤਿਕਤਾ ਦੇ ਕਟਾਰੇ 'ਚ ਖੜੀ ਹੈ ਇਹ ਮਹੀਨ ਜਿਹੜੀ ਸ਼ੁਰੂ ਕੀਤੀ ਹੈ ਮੈਂਬਰਸ਼ਿਪ ਤੇ ਇਹਨੇ ਲੋਕਤਾਂਤਰੀ ਤਰੀਕੇ ਨਾਲ ਮੈਂਬਰ ਬਣਨੇ ਮੋਢਲੇ ਮੈਂਬਰ ਬਣਨੇ ਨੇ ਅਜਵਾੜ ਨੰਬਰ 54 ਤੋਂ ਸਾਡੇ ਐਮਸੀ ਦੇ ਕੈਂਡੀਡੇਟ ਰਹੇ ਕਰਨ ਗਿੱਲ ਜੀ ਜੋ ਟਿਕਟ ਦਿੱਤੀ ਸੀ ਪਾਰਟੀ ਨੇ ਉਹਨਾਂ ਦੇ ਦੀਪਕ ਪ੍ਰਧਾਨ ਜੀ ਦੀ ਸਾਰੀ ਅਗਵਾਈ ਦੇ ਵਿੱਚ ਇਹ ਮੁਹਿੰਮ ਸ਼ੁਰੂ ਹੋਈ ਹੈ ਤੇ ਕੋਣ ਬੇਨਤੀ ਕਰਾਂ ਕਿ ਲੋਕਤੰਤਰ ਦੇ ਤਰੀਕੇ ਨਾਲ ਪਾਰਟੀ ਦਾ ਪ੍ਰਧਾਨ ਚੁਣਿਆ ਜਾਊਗਾ 1 ਮਾਰਚ ਨੂੰ ਤੇ ਉਦੋਂ ਸਾਰਿਆਂ ਦੇ ਮੂੰਹ ਬੰਦ ਰਹਿਣੇ ਨੇ ਕਿ ਸਰਦਾਰ ਸੁਖਬੀ ਸਿੰਘ ਬਾਦਲਾਵ ਦਾ ਅਸਤੀਫਾ ਦਿੱਤਾ ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਨੇ ਖੁੱਲੇ ਦਿਲ ਨਾਲ ਕਿਹਾ ਕਿ ਮੋਢਲੇ ਮੈਂਬਰਸ਼ਿਪ ਜਿਹੜੇ ਡੈਮੋਕਰੇਟ ਜਿਹੜੇ ਤੁਹਾਡੇ ਆਪਸ ਨੂੰ ਚੁਣ ਕੇ ਜਾਣਗੇ ਡੈਲੀਗੇਟ ਉਹ ਆਪਣੀ ਮਰਜ਼ੀ ਨਾਲ ਪ੍ਰਧਾਨ ਚੁਣ ਜਿਹਨੂੰ ਵਿਚਾਉਂਦੇ ਤੇ ਜਿਹਨੂੰ ਪਾਰਟੀ ਬਾਗਡਰ ਸੰਭਾਲਣਾ ਚਾਹੁੰਦੇ ਸੰਭਾਲ ਦੇਣਗੇ ਅੱਜ ਸਾਡਾ ਕੰਮ ਹੈ ਕਿ ਪਾਰਟੀ ਦੀ ਜੋ 50 ਲੱਖ ਦੀ ਮੈਂਬਰਸ਼ਿਪ ਪੰਜਾਬ ਚ ਭਰ ਕੇ ਭੇਜਣੀ ਹੈ ਪਟਿਆਲਾ ਜ਼ਿਲ੍ਹਾ ਚ ਪੱਪਾ ਪਾਰੋ ਕੇ ਬਾਅਦ ਤੋਂ ਮੈਂਬਰਸ਼ਿਸ਼ ਭਰ ਕੇ ਭੇਜੇ ਤਾਂ ਕਿ ਪਾਰਟੀ ਡੈਲੀਗੇਟ ਚੁਣ ਕੇ ਜਾਣ ਤੇ ਪਾਰਟੀ ਪ੍ਰਧਾਨ ਚੁਣਿਆ ਜਾ ਸਕੇ ਇੱਕ ਪਾਸੇ ਵੇਮ ਭਰਤੀ ਦੀ ਚਲਾ ਰਹੇ ਆਂ ਦੂਸਰੇ ਪਾਸੇ ਯੂਥ ਦਾ ਸਾਹਮਣੇ ਆ ਰਿਹਾ ਕਿ ਯੂਥ ਅਕਾਲੀ ਦਲ ਦੇ ਨੌਜਵਾਨ ਨਿਖਾਈ ਕਰਦੇ ਹੋਏ ਨਜ਼ਰ ਆਏ ਨੇ ਲੋਕੇ ਕੀ ਦੀ ਗੱਲ ਕਰ ਰਹੇ ਮੈਨੂੰ ਨਾਲੇ ਦੱਸੋ ਜਿਹੜੇ ਸੈਜ ਮਕਰ ਦਾ ਨਾਮ ਆਇਆ ਅੱਛਾ ਅੱਛਾ ਉਹ ਮੈਨੂੰ ਮੈਂ ਵੀ ਸੁਣੀ ਐ ਉਹਦਾ ਪਿੱਛੇ ਝਗੜਾ ਹੋਇਆ ਕਿਸੇ ਮੁੰਡੇ ਨੌਜਵਾਨ ਦੇ ਸਟਾਟਾਟਾ ਬੱਜੀਆਂ ਨੇ ਉਹ ਮੈਂ ਤਾਂ ਜਾਣਦੇ ਗੁਰਮੀਤ ਸੋਢੀ ਐ ਸ਼ਾਇਦ ਮੁੰਡਾ ਕੋਈ ਤੇ ਹਾਂਜੀ ਹਰਮੀਤ ਸੋਢੀ ਉਹਨੇ ਵਿੱਚ ਕਿਹਾ ਵੀ ਉਹ ਮੁੰਡਾ ਵੀ ਕਹਿੰਦਾ ਨਸ਼ਾ ਵੇਚਦਾ ਸੀ ਕੋਈ ਗੱਲ ਕਰਦਾ ਜੀ ਮੈਂ ਦੱਸਦਾ ਕਿ ਉਸ ਨੌਜਵਾਨ ਬਾਰੇ ਤੁਸੀਂ মিডিਆ ਖੜਾ ਤੁਸੀਂ ਲੋਕੇਸ਼ਨ ਕਢਾਇਓ ਉਹਦੀ ਜਿਹਦੇ ਨੂੰ ਪਟਿਆਲੇ ਵਿੱਚ ਐਮਸੀ ਦੇ ਕਾਗੇ ਭਰੇ ਗਏ ਨੇ ਆ ਕਰਨ ਗਿੱਲ ਜੀ ਉੱਥੇ ਸੀ ਉੱਥੇ ਆਕਰਨ ਆਪਣੇ ਸਾਨੀ ਸਾਹਿਬ ਨੇ ਕਾਗਜ ਪੜ੍ਹੇ ਨੇ ਇੱਕ ਸਹਿਜ ਮੱਕੜੀ ਸਾਡੇ ਪਾਰਟੀ ਦੇ ਕੈਂਡੀਡੇਟ ਸੀ ਸ਼੍ਰੋਮ ਨੇ ਅਕਾਲੀ ਦਲ ਨੇ ਚੁਣ ਕੇ ਨੌਜਵਾਨ ਨੂੰ ਨਾਮਜ਼ਦ ਕੀਤੀ ਸੀ ਉਸ ਸਹਿਜ ਮੱਕੜਾ ਉਹਦੇ ਬਤਨੀਜੀ ਹੋਈ ਉਹਦੇ ਕਾਗਜ ਪੜ੍ਹ ਕੇ ਇਸ ਨੌਜਵਾਨ ਨੇ ਮੂਰੇ ਹੋ ਕੇ ਇਹਦੀ ਲੋਕੇਸ਼ ਘੜਾ ਲਿਓ ਤੁਸੀਂ ਉਹਦੇ ਕਾਗਜ ਪੜ੍ਹੇ ਉਹਦੇ ਬਤਨੀਜੀ ਕੀਤੀ ਤੇ ਇੱਕ ਹੋਰ ਮੈਂ ਗੱਲ ਦੱਸਾਂ ਜਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਉਸ ਪਾਰਟੀ ਨੇ 60 ਕੈਂਡੀਡੇਟਾਂ ਚ ਇੱਕ ਕੈਂਡੀਡੇਟ ਦਿੱਤਾ ਪਟਿਆਲੇ ਸ਼ਹਿਰੋਂ ਦਾ ਆਪ ਕੈਂਡੀਡੇਟ ਬਣ ਸਕਿਆ ਉਹਦਾ ਉਥੇ ਹੋਰ ਅੱਜ ਕਹਿ ਦੇਣਾ ਮੇਰਾ ਕੰਮ ਗਿਆ ਸੀ ਭਾਈ ਤੂੰ ਪ੍ਰਸ਼ਾਸਨ ਦੇ ਔਰਲੇ ਹੋ ਕੇ ਜੇ ਨੋਜਾਨੇ ਦਸਤਾਵੇਜ਼ ਤਾਰੇਗਾ ਕਾਗਜ਼ ਪਾੜੇਗਾ ਤਾਂ ਕਿਸੇ ਨਾ ਕਿਸੇ ਦਿਨ ਦਾ ਤੇ ਨਾਲ ਜਾ ਕੇ ਤੇਰੇ ਦਾ ਹਿਸਾਬ ਕਾਰੀ ਲੈਣਾ ਮੈਨੂੰ ਨਹੀਂ ਪਤਾ ਵੈਸੇਗੇ ਵਿਸ਼ਾ ਤਾਂ ਕਾਨੂੰਨ ਦਾ ਹੈ ਤੇ ਵਿਸ਼ਾ ਇਹ ਸਾਰਾ ਇਹ ਤਫਦੀਸ਼ ਦਾ ਵੀ ਕੀਨੇ ਕੀ ਨੂੰ ਕਿਹਦੇ ਸੱਟ ਮਾਰੀ ਕਿਉਂ ਮਾਰੀ ਫਰ ਇਹਸ ਨੌਜਵਾਨ ਸਹਿਜ ਮੱਕੜ ਨੂੰ ਮੈਂ ਤਿੰਨ ਪੀੜੀਆਂ ਤੋਂ ਜਾਣਦਾ 10000 ਵੋਟ ਲੈ ਕੇ ਇਸ ਨੌਜਵਾਨ ਨੇ ਯੂਥ ਦੀ ਇਲੈਕਸ਼ਨ ਲੜੀ ਸੀ ਤੇ ਤੁਸੀਂ ਉਹਤੇ ਜੇ کردار کشੀ ਕਰਕੇ ਆਪਣਾ ਜੁਰਮ ਲਗਾਉਣਾ ਚਾਹੁੰਦੇ ਹੋ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਤੁਸੀਂ ਸੱਟਾ ਦੇ ਕੈਂਡੀਡੇਟ ਨਹੀਂ ਖੜਾ ਕਰ ਸਕੇ ਲੋਕਾਂ ਦੇ ਕਾਗਜ਼ ਪਾੜ ਦੇ ਜਾਤੀ ਤੁਸੀਂ ਆਪਣੀ ਦੁਸ਼ਮਣਿਆ ਕਾਰਡ ਦੇ ਉਹ ਪ੍ਰਸ਼ਾਸਿਤ ਹੋਲੇ ਹੋ ਕੇ ਵੈਸੇ ਤਾਂ ਪ੍ਰਸ਼ਾਸਨ ਵੀ ਕਟਾਇਰੇ ਜੇ ਪੜੇ ਵਾਲੇ ਦਾ ਜਿਹੜਾ ਹਾਊਸ ਬਣਾ ਕੇ ਦੇ ਆ ਤੇ ਜਿਹੜਾ ਹਾਊਸ ਬਣਿਆ ਤੁਹਾਨੂੰ ਸਾਰਿਆਂ ਨੂੰ ਪਤਾ ਤੁਸੀਂ ਸਾਰੇ ਉੱਥੇ ਆਜਣ ਸੀ ਉੱਥੇ ਲਾਸ਼ ਵਾਲਾ ਕਿ ਕਿੰਨੇ ਵਾਰਡਾਂ ਦੇ ਵਿੱਚ ਜਿਹੜੀ ਬੱਤੀ ਬਰੋ ਗਈ ਕਿੰਨੇ ਕਿੰਨੇ ਬੱਤੀ ਆ ਗਈ 25000 ਦੇ तकरीबन ਭਰਤੀ ਤੁਸੀਂ ਸਭ ਲੋ ਭਰੀ ਜਾ ਚੁੱਕੇ ਜਿਹੜੀ ਕਾਪੀਆਂ ਮੇਰੇ ਤੋਂ ਮੇਰੇ ਵੱਲੋਂ ਜਾ ਰਹੀ ਹੋ ਚੁੱਕੀਆਂ ਨੇ ਜਿਹੜੇ ਬਜਾਦ ਸਾਹਿਬ ਵੱਲੋਂ ਜਾਣ ਗਿਆ ਹਲਕਾ ਚਾਰਜ ਵੱਲੋਂ ਬਿੱਟੂ ਚੱਠਾ ਜੇ ਵੱਲੋਂ ਜਾਣ ਗਿਆ ਉਹ ਸਾਰੇ ਅਲੱਗ ਅਲੈ ਮੈਂ ਦਾਸ ਜ਼ਿਲ੍ਹਾ ਪ੍ਰਧਾਨ ਹਾਂ ਤਾਂ ਮੈਂ ਸਾਰੇ ਜ਼ਿਲ੍ਹੇ ਜਿਹਨੇ ਸ਼ਹਿਰ ਪੈਂਦੇ ਨੇ ਸਾਰੇ ਜੇ ਕਾਪੀਆਂ ਲੱਗ ਭੇਜਾਂਗੇ ਪਟਿਆਲੇ ਜੇ ਮੈਂ ਆਪਣੇ ਹੱਥ ਨਾਲ 25000 ਦੀ ਭਰਤੀ ਦੀ ਕਾਗਜ਼ ਕਾਪੀ ਭੇਜ ਚੁੱਕਿਆ ਸਾਡਾ ਬੜਾ ਇਸ ਗੱਲ ਤੇ ਵਿਸ਼ਵਾਸ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਡਿਵੈਲਪਮੈਂਟ ਦੇਖਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜੋ ਬਾਲਮਿਕੀ ਸਮਾਜ ਲਈ ਬਾਲਮਿਕੀ ਮਾਰਾ ਦਾ ਧਰਮਸਥਾਨ ਬਣਾਇਆ ਜੋ ਵਿਸ਼ਵ ਵਿੱਚ ਅੱਜ ਪ੍ਰਸਿੱਧ ਹੋ ਚੁੱਕਿਆ ਹੈ ਸ਼ੁੰਨ ਮੂਰਤੀ ਤੇ ਸਥਾਪਿਤ ਹੋਈ ਹੈ ਉਹ ਉਹਦੇ ਉਹਦੇ ਤਹਿਤ ਵੀ ਬਡੋਂਗਰ ਦਾ ਬਹੁਤ ਵੱਡਾ ਭਾਈਚਾਰਾ ਪਾਰਟੀ ਦੇ ਵਿਚਾਰਧਾਰਾ 'ਚ ਅਕੀਦਾ ਰੱਖਦਾ ਹੈ ਉਦੇ ਤਹਿਤ ਵਿੱਚ ਵੱਡੇ ਪੱਧਰ ਦੇ ਭਾਤਿਓ ਕੀਤੇ ਕਰਨ ਗਿਲ ਜੀ ਦੀਪਕ ਪ੍ਰਧਾਨ ਜੀ ਸਾਡੇ ਜ਼ਿਲ੍ਹਾ ਪ੍ਰਧਾਨਾਇਕ ਕਰਨ ਸਾਨੀ ਜੀ ਸਾਰੇ ਟੀਮ ਨੂੰ ਬਹੁਤ-ਬਹੁਤ ਵਧਾਈਆਂ ਕਿ ਇਹਨਾਂ ਨੇ ਅੱਜ ਇੱਥੇ ਮੂੰਹ ਮਿੱਠਾ ਕਰਾ ਕੇ ਮੂੰਹ ਮਿੱਠਾ ਕਰਾ ਕੇ ਭਰਤੀ ਮਹਿਮ ਸ਼ੁਰੂ ਕੀਤੀ ਹੈ ਤਾਂ ਇਹਨਾਂ ਨੂੰ ਇਸ ਗੱਲ ਦੀ ਬਹੁਤ-ਬਹੁਤ ਵਧਾਈਆਂ ਦੀਪਕ ਕੁਮਾਰ ਵਾਲਮੀਕ ਜੀ ਅਜੀ ਜ਼ਿਲ੍ਹਾ ਪ੍ਰਧਾਨ ਜੀ ਕਿਹਦੇ ਤੋਂ ਮਿਲਦਾ ਜੀ ਅਮਿਤ ਰਾਠੀ ਜੀ ਜ਼ਿਲ੍ਹਾ ਪ੍ਰਧਾਨ ਸ਼ੋਮੀ ਅਕਾਲੀ ਦਲ ਦਾ ਅਸੀਂ ਆਪਣੀ ਵਾਰਡ 54 ਚ ਜੀ ਆਏ ਨੂੰ ਸਵਾਗਤ ਕਰਦੇ ਆਂ ਜੋ ਸਾਡੇ ਸ਼ਲੋਮੀਆ ਅਕਾਲੀ ਦਲ ਦੀ ਇਹਨੇ ਨੌਜਵਾਨ ਭਰਤੀ ਚੱਲ ਰਹੀ ਹੈ ਉਸ ਦੇ ਵਿੱਚ ਰਾਠੀ ਦੀ ਸਾਡੇ ਦਿਨ ਰਾਤ ਇੱਕ ਲਤ ਦੇ ਖੜੇ ਹੋ ਕੇ ਸੇਵਾ ਕਰ ਰਹੇ ਨੇ ਔਰ ਸਦਾ ਹੀ ਇਹ ਸਾਡੇ ਵਾਲਮੀਕੀ ਭਾਈਚਾਰੇ ਨਾਲ ਜੁੜੇ ਰਹੇ ਨੇ ਔਰ ਅਸੀਂ ਇਹਨਾਂ ਦੇ ਮਿੱਠੇ ਬੋਲਾਂ ਦੇ ਵਿੱਚ ਅਸੀਂ ਨਾਲ ਖੜੇ ਆ ਸਾਨੂੰ ਬੜਾ ਪਵੀਆਂ ਇਹ ਮੌਕਾ ਮਿਲੇ ਹੈ ਕਿ ਅਸੀਂ ਰਾਠੀ ਜੀ ਦੇ ਨਾਲ ਖੜ ਕੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰੀਏ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਸਾਨੂੰ ਮਹਾਰਿਸ਼ੀ ਵਾਲਮੀਕ ਭਗਵਾਨ ਦਾ ਜੋ ਪੀਰਤ ਦਿੱਤਾ ਹੈ ਇਹ ਸਾਨੂੰ ਕੋਈ ਪਾਰਟੀ ਕੋਈ ਵੀ ਨਹੀਂ ਦੇ ਸਕਦਾ ਸੀ ਚਾਹੇ ਖੁਦ ਪ੍ਰਧਾਨ ਨਰਿੰਦਰ ਮੋਦੀ ਹੋਵੇ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਵੇ ਉਹ ਨਹੀਂ ਦੇ ਸਕਦਾ ਸੀ ਜੋ ਸਾਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਵਰਗੀ ਅਮਰ ਜੋਤੀ ਉਹਨਾਂ ਦੇ ਵੱਲੋਂ ਸਾਨੂੰ ਦਿੱਤਾ ਗਿਆ ਇਹ 3 ਸਾਨੂੰ ਜਦ ਉਹਨਾਂ ਨੇ ਦਿੱਤੀ ਹੈ ਤਾਂ ਅਸੀਂ ਵੀ ਅੱਜ ਵਾਦਾ ਕਰਦੇ ਹਾਂ ਵੀ ਅਸੀਂ ਸ਼੍ਰੋਮੀਆਂ ਅਕਾਲੀ ਦਲ ਨਾਲ ਕੰਦੇ ਦੇ ਨਾਲ ਕੰਦਾ ਲਾ ਕੇ ਖੜੇ ਆਂ ਔਰ ਖੜਾਂਗੇ ਵੀ ਔਰ ਅਸੀਂ ਨਿਰਪੱਖ ਸੇਵਾ ਕਰਾਂਗੇ ਤੇ ਵੱਧ ਤੋਂ ਵੱਧ ਭਰਤੀ ਕਰਾਂਗੇ ਅਮਰ ਸਿੰਘ ਜੀ ਰਾਠੀ ਦੀ ਜਿਹੜੀ ਜੁਟੀ ਲਾਈ ਗਈ ਹੈ ਸ਼੍ਰੋਮੀਆਂ ਅਕਾਲੀ ਦਲ ਵੱਲੋਂ ਉਹਦੇ ਵਿੱਚ ਅਸੀਂ ਵੱਧ ਤੋਂ ਵੱਧ ਪਰੰਪਰਕ 25-30000 ਵੋਟਰਾਂ ਨਾਲ ਆਪਣੇ 9000 ਨੌਜਵਾਨਾਂ ਦੀ ਭਰਤੀ ਕਰਾਵਾਂ